ਸਤਿ ਸ੍ਰੀ ਅਕਾਲ ਦੋਸਤੋ, ਤੇ ਅੱਜ ਬਈ ਦਿਨ ਆ ਗਿਆ ਆਪਣੇ ਹਨਾ ਦਰਵਾਜ਼ਾ, ਤੇ ਸਾਰੇ ਪਿੰਡ ਨਾਲੋਂ ਵੱਡਾ ਦਰਵਾਜ਼ਾ ਆਪਣੇ। ਤੇ 5-7 ਸਾਲ ਹੋ ਗਈ ਹਿੰਮਤ ਨਹੀਂ ਪਈ ਸੀਗੀ ਮਿੱਟੀ ਲਾਉਣ ਦੀ ਜਿਹੜੀ ਛੱਤ ਤੇ ਹੈ। ਤੇ ਜਿਹੜਾ ਡਾਟਾਂ ਦਾ ਸੀਮੈਂਟ ਵੀ ਝੜਨ ਲੱਗ ਗਿਆ ਜਮਾਂ ਘੋਨੀਆਂ ਹੈ, ਤੁਹਾਨੂੰ ਦਿਖਾਵਾਂਗੇ ਉੱਪਰੋਂ ਵੀ। ਲੈ ਬਾਈ, ਕਹਿੰਦਾ ਮੈਂ ਮਿੱਟੀ ਦੇ ਨਾਲ ਮਿੱਟੀ ਹੋਣਾ ਚਾਹਣਾ। ਤੈਨੂੰ ਮਿੱਟੀ ਤੋਂ ਅਲਰਜੀ ਆ ਮਟਿਆਰੇ ਨੂੰ?
ਨਹੀਂ ਜੀ।
ਠੀਕ ਹੈ ਬਾਈ, ਕਹਿੰਦੇ ਮਿੱਟੀ ਵਾਲਾ ਕੰਮ ਹੀ ਆ ਸਾਡਾ ਤੇ ਸਾਰਾ ਦਿਨ ਮਿੱਟੀ 'ਚ ਹੀ ਰਹਿੰਦੇ ਆ। ਤੇ ਤੁਸੀਂ ਬਾਈ ਨਾਲ ਕਿਵੇਂ ਸਹਾਇਕ ਆਏ ਹੋ? ਤੇ ਕਿਹੜਾ ਦੱਸੂਗਾ ਮਿੱਟੀ ਬਾਰੇ ਬਾਈ ਸਾਰੀ ਡਿਟੇਲ 'ਚ? ਪਾਪਾ ਦੱਸੂਗਾ। ਠੀਕ ਹੈ ਜੀ। ਲੈ ਬਾਈ, ਇੱਕ ਨੰਬਰ ਕੰਮ ਹੈ। ਪਹਿਲਾਂ ਵੀ ਆਪਾਂ ਕਾਫੀ ਵੀਡੀਓ ਪਾਈਆਂ ਮਿੱਟੀ ਦੀਆਂ ਹਨਾ। ਬਾਅਦ ਦੀ ਛੱਤ ਦਿਖਾਵਾਂਗੇ। ਆਹ ਬਾਈਆਂ ਨੇ ਸਾਫ਼ ਕਰਕੇ ਪਾਣੀ ਪੂਣੀ ਛਿੜਕਿਆ ਤੇ ਕਈ ਥਾਵਾਂ ਤੇ ਤਾਂ ਡਾਟਾਂ ਬਈ ਨੰਗੀਆਂ ਦਿਸਣ ਲੱਗ ਗਈਆਂ। ਗਰਮੀ ਤਾਂ ਨਹੀਂ ਮੰਨਦਾ?
ਨਹੀਂ ਬਾਈ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ। ਤੂੰ ਬਾਈ ਕਿਵੇਂ ਠੰਡਾ ਜਿਹਾ ਤੁਰਿਆ ਫਿਰਦਾ?
ਨਹੀਂ ਨਹੀਂ ਬਾਈ, ਠੰਡਾ ਕਿੱਥੇ ਆ, ਸੂਰਜ ਮੱਥੇ ਵਾਲਾ ਲੱਗਦਾ, ਉਹਦੀ ਗਰਮੀ ਹੈ।
ਠੀਕ ਹੈ, ਹਜੇ ਮੰਨ ਲਾ ਗਰਮੀ ਘੱਟ ਆ ਜੀ।
ਗਰਮੀ ਘੱਟ ਹੈ।
ਫੁੱਲ ਚਾਹੀਦੀ ਹੈ।
ਫੁੱਲ ਚਾਹੀਦੀ।
ਓ ਗਰੀ, ਤੂੰ ਬੋਲ ਮੂਹਰੇ ਦੇ।
ਹਾਂ। ਬੋਲੀ ਜਾਂਦਾ ਮੈਂ।
ਹਾਂ।
ਲੈ ਬਾਈ, ਇੱਧਰ ਬਾਈ ਲਾਈ ਜਾਂਦੇ ਆ ਲੇਬਲ ਲੂਬਲ। ਬਾਈ ਕੱਢ ਲਿਆ ਸਾਰਾ?
ਹਾਂਜੀ ਹਾਂਜੀ, ਕੱਢ ਲੈ।
ਠੀਕ ਹੈ ਬਾਈ ਜੀ, ਨਾਮ ਤੇ ਪਿੰਡ ਦੱਸ ਦਿਓ ਪਹਿਲਾਂ।
ਆਪਣਾ ਪਿੰਡ ਹੈ ਜੀ ਅਬਲੂ।
ਹਾਂਜੀ।
ਵਜ਼ੀਰ ਸਿੰਘ ਨਾਂ ਜੀ।
ਠੀਕ ਹੈ ਜੀ। ਕਿੰਨਾ ਚਿਰ ਹੋ ਗਿਆ ਬਾਈ ਮਿੱਟੀ ਲਾਉਂਦਿਆਂ ਨੂੰ?
ਆਪਾਂ ਨੂੰ ਤਾਂ ਬਾਈ ਜੀ 13 ਸਾਲ ਹੋ ਗਏ।
ਤੁਹਾਡਾ ਮਤਲਬ ਅੱਧਾ ਪਿੰਡ ਲਾਉਣ ਲੱਗ ਗਿਆ ਮਿੱਟੀ, ਹਨਾ?
ਹਾਂਜੀ ਹਾਂਜੀ ਹਾਂਜੀ।
ਤੇ ਕਿਵੇਂ ਆ ਬਾਈ, ਕੰਮ ਤਾਂ ਹੈਗਾ ਔਖਾ ਹੀ, ਵੇਖੇ ਤੋਂ ਪਤਾ ਲੱਗਦਾ ਹਨਾ?
ਕੰਮ ਤਾਂ ਪੂਰਾ ਹੀ ਔਖਾ ਜੀ।
ਤੇ ਪਰ ਰੋਜੀ ਰੋਟੀ ਵਧੀਆ ਚੱਲੀ ਜਾਂਦੀ ਹੈ ਬਾਈ?
ਹਾਂਜੀ, ਵਧੀਆ ਜੀ, ਵਧੀਆ।
ਠੀਕ ਹੈ ਬਾਈ। ਤੇ ਆਹ ਬਾਈ ਲੈ ਕੇ ਆਉਂਦੇ ਮਿੱਟੀ ਹਨਾ, ਤੇ ਮਿੱਟੀ ਬਾਰੇ ਪੁੱਛਾਂਗੇ ਸਾਰਾ। ਤੇ ਆਪਣਾ ਬਾਈ ਕਾਫੀ ਏਰੀਆ ਹੈਗਾ, ਇੱਕ ਇਹ ਦਰਵਾਜ਼ਾ, ਇੱਕ ਉਧਰ ਕਮਰੇ ਹੈਗੇ ਆ ਆਪਣੇ। ਤੇ ਬਾਈ ਕਿਹੜੀ ਮਿੱਟੀ ਹੈ ਇਹ? ਆਮ ਹੀ ਵਾਹਣਾਂ ਦੀ ਮਿੱਟੀ ਹੈ ਕਿ ਕੋਈ ਖਾਸ ਚੀਜ਼ ਹੈ ਇਹ 'ਚ?
ਨਹੀਂ ਨਹੀਂ ਵੀਰੇ, ਪਾਂਡੋ ਮਿੱਟੀ ਹੈ, ਚੀਕਣੀ ਜਿਹੜੀ ਨੂੰ ਕਹਿੰਦੇ ਆ।
ਠੀਕ ਹੈ, ਚੀਕਣੀ ਮਿੱਟੀ।
ਹਾਂਜੀ ਹਾਂਜੀ।
ਤੇ ਐਂ ਤਾਂ ਨਹੀਂ ਬਈ 2-4 ਘੰਟੇ ਨੂੰ ਮੀਂਹ ਆਜੂ ਥੱਲੇ ਵੱਜੇ ਸਾਰੀ?
ਨਹੀਂ ਲਹਿੰਦੀ, ਕੇਰਾਂ ਹਵਾ ਲੱਗਣੀ ਚਾਹੀਦੀ 2-4 ਘੰਟੇ ਬਸ।
ਠੀਕ ਹੈ। ਬਾਈ ਜਦੋਂ ਅੱਠ ਗਈ ਫੇਰ ਨਹੀਂ?
ਹਾਂ, ਫੇਰ ਨਹੀਂ ਲਹਿੰਦੀ।
ਫੇਰ ਤਾਂ ਜੱਕ ਵੱਜ ਜਾਣਾ।
ਹਾਂਜੀ ਹਾਂਜੀ।
ਠੀਕ ਹੈ। ਤੇ ਇਹ ਕਿੰਨੀ ਕਿੰਨੀ ਬਈ ਮਿੱਟੀ ਲਾਉਣ ਦਾ ਕੀ ਹਿਸਾਬ ਕਿਤਾਬ ਲੈਂਦੇ ਤੁਸੀਂ?
ਅਸੀਂ ਉਹ ਵਾਟ ਦਾ ਹਿਸਾਬ ਕਿਤਾਬ ਹੁੰਦਾ ਜੀ।
ਠੀਕ ਹੈ।
ਹਾਂ।
ਤੇ ਊਂ ਜਿਹੜਾ ਮੋਟਾ ਮੋਟਾ ਕੀ ਚੱਲਦਾ ਇਹਦਾ?
ਮੋਟਾ ਮੋਟਾ ਤਾਂ ਚੱਲਦਾ ਆਪਣੇ 4 4.5 ਰੁਪਏ।
4 ਜਾਂ 4.5 ਰੁਪਏ, ਦੂਰ ਨੇੜ ਦਾ ਫਰਕ ਪੈ ਜਾਂਦਾ।
ਹਾਂ ਹਾਂ, ਉਹਦਾ ਫਰਕ ਪੈ ਜਾਂਦਾ।
ਠੀਕ ਹੈ। ਤੇ ਇਹਦੇ ਵਿੱਚ ਕੀ ਕੁਛ ਹੁੰਦਾ? ਮਿੱਟੀ ਆਪ ਨੂੰ ਬਣਾਉਣੀ ਪੈਂਦੀ ਹੈ ਘਰ ਵਾਲਿਆਂ ਨੂੰ ਕਿ ਕੀ ਕੁਛ ਕਰਦੇ ਆ ਇਹ 'ਚ ਤੁਸੀਂ?
ਨਹੀਂ ਨਹੀਂ, ਅਸੀਂ ਆਪ ਹੀ ਬਣਾ ਕੇ ਲਿਆਉਣਾ, ਸਾਰਾ ਕੁਝ ਰੈਡੀਮੇਡ ਹੀ ਲਿਆਉਣਾ ਜੀ।
ਠੀਕ ਹੈ, ਆਪੇ। ਕਿੰਨੇ ਦਿਨ ਬਈ ਇਹਨੂੰ ਲੱਤ ਲੁੱਤ ਲਾਉਣੇ ਆ ਫਿਰ?
ਹਾਂਜੀ। ਇਹਨੂੰ ਲੱਤ ਲਾ ਹੀ ਦੇ 5-7 ਦਿਨ ਲੱਗਦੀ ਹੈ ਜੀ।
ਠੀਕ ਹੈ।
ਹਾਂ।
ਤੇ ਇੱਕ ਬਈ ਛੱਪੜਾਂ ਦੀ ਮਿੱਟੀ ਕਹਿੰਦੇ ਉਹ ਵੀ ਵਧੀਆ ਹੁੰਦੀ ਹੈ?
ਨਹੀਂ, ਹੁਣ ਤਾਂ ਛੱਪੜਾਂ 'ਚ ਤਾਂ ਰੇਤਾ ਆ ਗਿਆ ਜੀ ਹੁਣ।
ਉਹ ਮਿੱਟੀ ਨਹੀਂ ਕਾਲੀ ਅੱਗੇ।
ਹਾਂ, ਬਾਕੀ ਪਾਣੀ ਵੀ ਨਹੀਂ ਚੰਗੇ ਹੁਣ ਰਹਿ ਗਏ ਛੱਪੜਾਂ 'ਚ।
ਠੀਕ ਹੈ, ਉਹ ਚੰਗੀ ਮਿੱਟੀ ਨਹੀਂ ਮਿਲਦੀ ਹੈ।
ਹਾਂ।
ਪਹਿਲਾਂ ਤਾਂ ਉਹ ਵੀ ਲਾਉਂਦੇ ਹੋਣਗੇ ਛੱਪੜਾਂ 'ਚ।
ਪਹਿਲਾਂ ਤਾਂ ਉਹ ਬਹੁਤ ਵਧੀਆ ਮਿਲਦੀ ਸੀਗੀ, ਹੁਣ ਨਹੀਂ ਉਹ ਮਿਲਦੀ ਗੀ।
ਹੂੰ। ਤੇ ਇਹ ਫਿਰ ਮਿੱਟੀ ਕਿੱਥੋਂ ਮੰਗਾਉਣੇ? ਚੀਕਣੀ ਆਪਣੇ ਵਾਹਣਾਂ 'ਚ ਤਾਂ ਹੈ ਨਹੀਂ, ਆਪਣੇ ਤਾਂ ਲਾਲ ਜੀ ਮਿੱਟੀ ਹੈ ਜਾਂ ਰੋੜਾਂ ਵਾਲੀ।
ਇਹ ਬਸ ਜੀ ਜਿੱਥੇ ਕਿਤੇ ਲੱਗੀ ਹੋਵੇ ਝਿਰੀ ਜਾਂ ਮਸ਼ੀਨ ਲੱਗੀ ਹੋਵੇ ਉਹ, ਹਾਂ, ਫਿਰ ਅਸੀਂ ਉੱਥੋਂ ਸਟਾਕ ਕਰ ਲੈਂਦੇ ਹਾਂ।
ਜਿੱਥੇ ਥਿਆ ਜੇ ਉੱਥੇ ਜਿਵੇਂ ਭੱਠੇ ਵਾਲੇ ਸੱਟ ਲੈਂਦੇ ਉਵੇਂ ਸੱਟ ਲੈਂਦੇ ਆ।
ਹਾਂ, ਅਸੀਂ ਉਵੇਂ ਸੱਟ ਲੈਂਦੇ ਹਾਂ।
ਠੀਕ ਹੈ। ਤੇ ਇਹਦਾ 4 4.5 ਰੁਪਏ ਲੈਨੇ ਆ ਹੈਂ ਬਈ, ਤੇ ਸਾਰਾ ਲੈਵਲ ਲੂਲ ਵਧੀਆ ਕੱਢ ਦਿੰਨੇ ਆ। ਹੁਣ ਇਹ ਆਪਾਂ ਇੰਚੀ ਇੰਚੀ ਲਾਉਣੀ ਆ?
ਹਾਂਜੀ ਹਾਂਜੀ ਹਾਂ ਹਾਂ ਹਾਂ
ਆਪਣੇ ਮਤਲਬ ਦਾ ਛੱਤਾਂ ਨੰਗੀਆਂ ਹੋਈਆਂ ਪੰਗਾਂ ਹਨਾ।
ਹਾਂ ਹਾਂ, ਡਾਟਾ ਨੰਗੀਆਂ ਹੋਈਆਂ ਪਈਆਂ।
ਤੇ ਹੁਣ ਮੈਨੂੰ ਕਿੰਨੇ ਸਾਲ ਬਾਅਦ ਲਾਉਣੀ ਪਊਗੀ, 2 ਸਾਲਾਂ ਬਾਅਦ ਇਹ?
ਨਹੀਂ, ਤੈਨੂੰ 4 ਸਾਲਾਂ ਬਾਅਦ, 5 ਬਾਅਦ।
ਠੀਕ ਹੈ, 3-4 ਸਾਲਾਂ ਦੀ ਗਾਰੰਟੀ ਹੈਗੀ ਹੈ।
ਹਾਂ, ਗਰੰਟੀ ਹੈ।
ਤੇ ਉਹ ਤਾਂ ਨਹੀਂ ਉੱਤੇ ਭਖਾਈਆਂ ਛੱਡ ਜਾਣਗੀਆਂ ਤੇੜਾਂ ਹੀ?
ਨਹੀਂ ਨਹੀਂ, ਉਹ ਨਹੀਂ ਛੱਡਦੀ।
ਠੀਕ ਹੈ। ਤੇ ਮਿੱਟੀ ਦੇ ਵਿੱਚ ਹੋਰ ਕੀ ਪਾਇਆ ਬਈ ਇਹ ਚ?
ਇਹ 'ਚ ਬਸ ਤੂੜੀ ਹੈ ਤੇ ਮਿੱਟੀ ਹੈ ਜੀ।
ਠੀਕ ਹੈ, ਲੱਤ ਸਮਾਰ ਕੇ ਲਾਈ ਹੈ।
ਹਾਂ, ਲੱਤ ਪੂਰੀ ਲੱਗੀ ਹੈ ਜੀ, ਕੋਈ ਗੰਢ ਨਹੀਂ ਆਉਂਦੀ ਵਿੱਚ, ਤੁਸੀਂ ਵੇਖ ਲਓ।
ਠੀਕ ਠੀਕ ਹੈ। ਤੇ ਮਤਲਬ ਇਹ ਛੱਤ ਵੀ ਠੰਡੀ ਰਹੂਗੀ ਹਨਾ ਬਈ ਮਿੱਟੀ ਨਾਲ?
ਹਾਂਜੀ ਹਾਂਜੀ, ਪੂਰੀ ਜੀ ਪੂਰੀ।
ਠੀਕ ਹੈ। ਤੇ ਆਹ ਬਾਈ ਦੇ ਚੇਲੇ ਬਾਲ ਕੇ ਹੈ। ਤੇ ਬਾਈ ਹੋਰ ਕਿੰਨੀ ਕੀ ਵਾਟ ਮਿੱਟੀ ਲਾ ਆਉਣੇ ਆ ਬਾਈ ਜਾ ਕੇ?
ਬਾਈ।
ਮਿੱਟੀ ਲਾ ਦਾਂਗੇ ਜੀ, 100 ਕਿਲੋਮੀਟਰ ਤੱਕ ਲਾ ਦਈਦੀ ਹੈ।
ਠੀਕ ਹੈ, 100 ਕਿਲੋਮੀਟਰ ਤੱਕ ਜਾ ਵੜਦੇ ਹੋ। ਇਹ ਆਸ਼ਾ ਟਰੈਕਟਰ ਆ ਹਨਾ ਆਪਣੇ ਕੋਲੇ।
ਹਾਂਜੀ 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 ਹਾਂਜੀ
ਤੇ ਬਾਈ ਦਾ ਬਾਈ ਕੰਮ ਇੱਕ ਨੰਬਰ ਕੰਮ ਹੈਗਾ ਤੇ ਆਪਣੀ ਗਾਰੰਟੀ ਆ ਬਾਈ ਦੀ ਹਨਾ। ਜੇ ਕਿਤੇ ਇੱਕ ਨਾ ਬਾਈ ਯਾਰ ਸ਼ਿਕਾਇਤ ਆਉਂਦੀ ਹੈ, ਤੁਸੀਂ ਇੰਚੀ ਕਹਿ ਕੇ ਜਾਂ ਪੌਣਾ ਇੰਚੀ ਕਹਿ ਕੇ ਤੇ ਮੱਥਿਆਂ ਤੇ ਜਿੱਥੇ ਜ਼ਿਮੀਂਦਾਰ ਨੇ ਦੇਖਣਾ ਹੁੰਦਾ ਉੱਥੇ ਸਹੀ ਲਾ ਨੇ, ਵਿਚਾਲਿਓਂ ਘੱਟ ਕਰ ਜਾਂਦੇ, ਇਹ ਕੋਈ ਹੈਗੀ?
ਹਾਂਜੀ ਹਾਂਜੀ। ਨਹੀਂ, ਆਪ ਵੇਖ ਲਓ ਜੀ ਤੁਸੀਂ, ਆਪ ਲੱਗੀ ਜਾਂਦੀ ਹੈ।
ਠੀਕ, ਕਿੱਥੇ ਮਰਜ਼ੀ ਡੱਕਾ ਘਬੋ ਕੇ ਵੇਖ ਲਈਏ, ਸਾਰਾ ਵਾਢੇ ਨਾਲ ਜਾਊਗਾ ਹੈ।
ਹਾਂ ਹਾਂ, ਕਿਤੋਂ ਮਰਜ਼ੀ ਵੇਖ ਲਓ। ਹਾਂਜੀ ਹਾਂਜੀ।
ਠੀਕ ਹੈ। ਤੇ ਲੈ ਬਾਈ, ਬਾਈ ਨੂੰ ਫੋਨ ਕਰ ਲਓ ਜੇ, ਫੋਨ ਨੰਬਰ ਆਪਾਂ ਦੇਵਾਂਗੇ ਵੀ। ਬਾਈ ਨੰਬਰ ਦੱਸ ਦਿਓ ਤੁਹਾਡਾ।
ਨਿਊ ਤਾਂ ਜ਼ਿਆਦਾ।
ਦੱਸ ਦਿਓ।
84375 77908।
ਹਾਂਜੀ, ਠੀਕ ਹੈ। WhatsApp ਵੀ ਚੱਲਦਾ ਤੇ ਬਾਈ ਕਈ ਵਾਰੀ ਨਾ ਫੋਨ ਜ਼ਿਆਦੇ ਆਉਣ ਲੱਗ ਜਾਂਦੇ, ਆਪਣੀ ਵੀਡੀਓ ਦੂਰ ਤੱਕ ਜਾ ਵੜਦੀ ਹੈ।
ਹਾਂ, ਚੱਲਦਾ ਜੀ।
ਜੇ ਕਈ ਵਾਰੀ ਬਾਈ ਫੋਨ ਨਾ ਚੱਕਣ, ਪਹਿਲਾਂ ਚੱਕਣਗੇ, ਜਿਵੇਂ ਹੁਣ ਕੰਮ ਲੱਗੇ ਪਿਆ ਹੁਣ ਫੋਨ ਨਹੀਂ ਚੱਕੀਦਾ। ਤੁਸੀਂ ਇਹ ਕੋਸ਼ਿਸ਼ ਕਰੋ ਇਹ ਤੜਕੇ ਲਾਓ ਜਾਂ ਸ਼ਾਮ ਨੂੰ ਹਨਾ ਬਾਈ ਲਾਓ, ਤੇ ਉਦੋਂ ਕਈ ਵਾਰੀ ਫੋਨ ਨਾ ਚੱਕਣ, ਤੁਸੀਂ ਬਾਈ ਨੂੰ WhatsApp ਭੇਜਣਾ।
ਹਾਂ ਹਾਂ ਹਾਂ।
ਤੇ ਬਾਈ ਜੀ ਰੋਟੀ ਪਾਣੀ ਦਾ ਜਾਂ ਕੀ ਕਿ ਸਾਰਾ ਠੇਕਾ ਹੀ ਹੁੰਦਾ?
ਉਹ ਸਾਰਾ ਠੇਕੇ ਸਾਡਾ ਹੀ ਹੈ ਸਾਰਾ ਕੁਝ।
ਕੱਲਾ ਚਾਹ ਤੇ ਪਾਣੀ ਦੇਣਾ।
ਹਾਂਜੀ ਹਾਂਜੀ
ਠੀਕ ਹੈ। ਤੇ ਬਾਕੀ ਥਾਂ ਮਿਣ ਕੇ ਦੱਸ ਦੇਣ ਜੇ ਕੋਈ ਦੂਰ ਦਾ ਬਈ ਇੰਨਾ ਥਾਂ ਹੈ ਨਾ, ਤੁਸੀਂ ਰੇਟ ਦੱਸ ਦੋਗੇ ਉਹਨੂੰ ਸਾਰਾ ਬਣਾ ਕੇ।
ਹਾਂਜੀ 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 ਹਾਂਜੀ
ਤੇ ਬਾਕੀ ਬਈ ਕੋਈ ਥੋੜਾ ਦੂਰ ਹੋਊਗਾ ਤੇ ਬਾਈ ਤੁਹਾਨੂੰ ਮੰਨ ਲਓ ਟਰਾਂਸਪੋਰਟ ਦਾ ਮਾੜਾ ਮੋਟਾ ਜ਼ਿਆਦਾ ਲੱਗੂਗਾ। ਲੈ ਬਈ ਕੰਮ ਤਾਂ ਬਈ ਹੈਗਾ ਜ਼ੋਰ ਵਾਲਾ ਹੀ, ਠੀਕ ਹੈ। ਤੇ ਕਈ ਭਰਾ ਕਹਿੰਦੇ ਪੰਜਾਬ 'ਚ ਕੰਮ ਹੈ ਨਹੀਂਗਾ ਹਨਾ, ਸ਼ਹਿਰਾਂ 'ਚ ਜਾਂਦੇ ਆ, ਕਹਿੰਦੇ ਪਿੰਡਾਂ ਦੇ ਵਿੱਚ ਕੰਮ ਮੁੱਕ ਗਿਆ। ਬਈ ਕੰਮ ਕਰਨ ਵਾਲਾ ਚਾਹੀਦਾ। ਤੁਹਾਡੇ ਪਿੰਡ ਬਈ ਕਿੰਨਾ ਕੰਮ ਕਰਦੇ ਇਹਦੇ?
ਹਾਂ, ਸਾਡੇ ਕੰਮ ਬਹੁਤ ਕਰਦੇ ਬਈ, 5-6 ਘਰ ਕਰਦੇ ਆ ਬਈ ਟਰੈਕਟਰ।
ਠੀਕ ਹੈ। ਕੰਮ ਹੈ ਤਾਂ ਔਖਾ ਬਈ ਇਹਦਾ, ਕਬੂਤਰਾਂ ਵਾਂਗੂ ਹਨਾ ਧੁੱਪੇ ਹੀ ਰਹਿਣਾ ਪੈਂਦਾ ਛੱਤ ਤੇ।
ਪੂਰਾ ਔਖਾ ਬਾਈ ਕੰਮ, ਧੁੱਪੇ ਰਹਿਣਾ ਪੈਂਦਾ ਜਮਾਂ, ਦੁਪਹਿਰਾ ਉੱਤੋਂ ਹੀ ਲੰਘਦਾ ਸਾਰਾ।
ਠੀਕ ਹੈ।
ਹਾਂ, ਦਿਹਾੜੀ ਬਣ ਜਾਂਦੀ ਹੈ ਵਧੀਆ, ਟਾਈਮ ਪਾਸ ਹੋ ਜਾਂਦਾ ਆਪਣਾ ਟੌਰ ਨਾਲ ਬਾਈ।
ਤੇ ਦਿਹਾੜੀ ਵਧੀਆ ਬਣ ਜਾਂਦੀ ਹੈ ਬਈ? ਠੀਕ ਹੈ।
ਹਾਂ।
ਬਾਈ ਦੋਸਤੋ ਆ ਆਪਣੇ ਹੁਣ ਸ਼ੁਰੂਆਤ ਹੋ ਗਈ ਤੇ ਤੁਹਾਨੂੰ ਲਾਸਟ ਤੇ ਵੀ ਆਪਾਂ ਦੱਸਾਂਗੇ ਬਾਈ ਨੇ ਕਿਵੇਂ ਤੁਸੀਂ ਸਫਾਈ ਦੱਸੋ ਬਾਈ ਕਿਵੇਂ ਆਉਂਦੀ ਹੈ। ਜਿਵੇਂ ਪਲਾਸਟਰ ਲੱਗਿਆ ਹੁੰਦਾ ਹਨਾ, ਤੇ ਜਿਹੜੀ ਤੁਸੀਂ ਨਵੀਆਂ ਛੱਤਾਂ ਪਾਉਣੇ ਆ ਉਹ ਤੇ ਬਾਈ ਜ਼ਿਆਦਾ ਮਿੱਟੀ ਲੱਗਦੀ ਹੈ, ਉਹਦਾ ਅਲੱਗ ਰੇਟ ਹੁੰਦਾ। ਜਿਵੇਂ ਤੁਹਾਡੇ ਆ ਪੁਰਾਣੀ ਛੱਤ ਹੈਗੀ ਹਨਾ ਬਾਈ, ਇਹ ਤੇ ਥੋੜੀ ਮਿੱਟੀ ਲੱਗਦੀ ਹੈ, ਇਹਦਾ ਅਲੱਗ ਰੇਟ ਹੁੰਦਾ ਹਨਾ ਬਾਈ।
ਹਾਂਜੀ ਹਾਂਜੀ ਹਾਂਜੀ, ਇਹਦਾ ਅਲੱਗ ਆ, ਉਹਦਾ ਅਲੱਗ ਹੈ।
ਹਾਂ, ਜਿਵੇਂ ਕੋਈ ਹੁਣ ਫਾਰਮਾਂ ਤੇ ਬਾਂਸ ਦੀ ਛੱਤ ਪਵਾਉਂਦਾ, ਉਹ ਤੇ ਮਿੱਟੀ ਪਵਾਉਣੀ ਆ ਹਨਾ, ਹਾਂ ਉਹ ਫਿਰ ਬਣੀ ਤਾਂ ਨਹੀਂ ਲਿਆਉਂਗੇ ਹਨਾ, ਉਹਦਾ ਥੋੜਾ ਬਹੁਤ ਬਈ।
ਉਹ ਤਾਂ ਵੱਧ ਪੈਂਦੀ ਹੈ ਜੀ। ਹਾਂਜੀ ਹਾਂਜੀ।
ਤੇ ਹਰਿਆਣੇ ਦੇ ਨਾਲ ਲੱਗਦੇ ਜਿਵੇਂ ਡੱਬ ਵਾਲੀ ਹੋ ਗਿਆ ਤੇ ਅਬੋਹਰ ਗੰਗਾ ਨਗਰ ਤੱਕ ਬਾਈ ਕਹਿੰਦੇ ਜਾ ਵੜਾਂਗੇ, ਤੇ ਇਧਰੋਂ ਕੋਟਕਪੂਰਾ ਫਰੀਦਕੋਟ ਆਹ ਏਰੀਆ ਬਾਈ ਸਾਰਾ ਸੰਪਰਕ ਕਰ ਸਕਦਾ।
ਤੇ ਮਿਹਨਤ ਬਾਈ ਫੁੱਲ ਹੈ, ਠੀਕ ਹੈ। ਤੇ ਜਰੂਰ ਬਾਈਆਂ ਨੂੰ ਕੰਮ ਦਿਓ ਜੇ, ਕੰਮ ਇੱਕ ਨੰਬਰ ਕਰਨਗੇ। ਆਹ ਦੇਖੋ, ਪਹਿਲਾਂ ਬੌਂਕਰ ਬੂੰਕਰ ਮਾਰ ਕੇ ਪੂਰੀ ਸਾਫ਼ ਸਫਾਈ, ਕਾਫੀ ਗੰਦ ਮੰਦ ਪਿਆ ਸੀ ਆਪਣੇ, ਸਮਾਨ ਸਮੂਨ ਸਾਰਾ ਸਾਫ਼ ਕਰਕੇ ਪਾਣੀ ਛਿੜਕ ਕੇ ਤੇ ਫੇਰ ਉਹ ਹੋਇਆ ਬਾਈ। ਤੇ ਪੂਰੇ ਬਾਈ ਪਰਨਾਲੇ ਪਰਨੂਲਿਆਂ ਦੇ ਆਪੇ ਲੇਵਲ ਕੱਢ ਦਿੰਦੇ ਆ। ਤੇ ਆਪਣਾ ਤਾਂ ਬਹੁਤ ਬੁਰਾ ਹਾਲ ਸੀਗਾ ਬਾਈ ਛੱਤ ਦਾ। ਪਹਿਲਾਂ ਤਾਂ ਆਪਾਂ ਆਪ ਹੀ ਮਿੱਟੀ ਲਾ ਦਿੰਦੇ ਹੁੰਦੇ ਸੀਗੇ, ਠੀਕ ਹੈ। ਇਹ ਤੋਂ ਬਾਈ ਉੱਤੇ ਗੋਹਾ ਮਿੱਟੀ ਲਾਉਣ ਦੀ ਤਾਂ ਨਹੀਂ ਲੋੜ ਆ?
ਨਹੀਂ ਨਹੀਂ ਬਾਈ, ਕਾਹੇ ਦੀ ਲੋੜ ਨਹੀਂ।
ਆਹੋ, ਇਹ ਨਾ ਹੋਵੇ ਹੁਣ ਕਈ ਵਾਰੀ ਬੁੜੀਆਂ ਮੁੜ ਕੇ ਗਲ ਪੈ ਜਾਣ ਬਈ ਇਹਦਾ ਤੇ ਇਸ ਤੋਂ ਬਾਅਦ ਕੋਈ ਲੋੜ ਨਹੀਂ।
ਨਹੀਂ ਨਹੀਂ ਨਹੀਂ, ਗੋਹਾ ਮਿੱਟੀ ਤਾਂ ਨੂੰ ਖਰਾਬ ਕਰਦੀ ਹੈ ਸਮਾਂ ਦੀ।
ਠੀਕ ਹੈ।
ਗੋਹਾ ਖਾ ਜਾਂਦਾ ਨਾ ਮਿੱਟੀ ਨੂੰ।
ਆਹ ਦੇਖੋ ਬਾਈ, ਐਂਚੀ ਤੋਂ ਵੀ ਬਾਈ ਟਪਾਈ ਆਉਂਦਾ ਤੇ ਟਰਾਲੀ ਭਰ ਕੇ ਲਿਆਇਆ। ਇਹ ਬਾਈ ਟਰਾਲੀ ਦਾ ਵੀ ਠੇਕਾ ਵੱਜ ਜਾਂਦਾ ਬਈ, ਟਰਾਲੀ ਮਿੱਟੀ ਦੀ ਮੰਗਾਉਣੀ ਆ ਜਾਂ ਬਈ ਫੁੱਟ ਦਾ, ਹਨਾ, ਕਿਵੇਂ ਮਰਜ਼ੀ ਕਰ ਲੇ ਬੰਦਾ।
ਹਾਂ, ਵੱਜ ਜਾਂਦਾ ਹੀ ਵੱਜ ਜਾਂਦਾ ਠੇਕਾ।
ਠੀਕ ਹੈ ਬਾਈ, ਭਰੀ ਟਰਾਲੀ ਤੁਸੀਂ ਮੰਗਾਉਣੀ ਹੈ ਦੂਰ ਹਨਾ, ਜੇ ਤੁਹਾਡੀ ਛੱਤ ਘੱਟ ਆ, ਦੋ ਜਾਣੇ ਤਿੰਨ ਜਾਣੇ ਰਲ ਕੇ ਮੰਗਾ ਲਓ। ਵਧੀਆ ਕੰਮ ਹੈਗਾ ਬਾਈਆਂ ਦਾ, ਇੱਕ ਨੰਬਰ ਕੰਮ ਹੈਗਾ। ਤੇ ਫੋਨ ਨੰਬਰ ਬਾਈ ਉੱਤੇ ਵੀ ਸਕਰੀਨ ਤੇ ਚੱਲੀ ਜਾਂਦਾ। ਵੀਡੀਓ ਕਿਵੇਂ ਲੱਗੀ, ਮਿਹਨਤ ਕਿਵੇਂ ਲੱਗੀ ਬਾਈ, ਸ਼ੇਅਰ ਕਰ ਦਿਓ ਜੋ ਬਾਈ ਦੀ। ਠੀਕ ਹੈ, ਧੰਨਵਾਦ ਬਾਈ ਤੁਹਾਡਾ।
ਧੰਨਵਾਦ।
ਠੀਕ।